ਜਿੱਥੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ ਔਰ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਜੇ ਦੇਖਿਆ ਜਾਵੇ ਤਾਂ ਜਿੱਥੇ ਵੀ ਪਾਣੀ ਆਇਆ, ਉੱਥੇ ਕਾਫੀ ਜਿਹੜੇ ਘਰ ਢਹਿ ਗਏ ਨੇ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੀ ਗੱਲ ਕਰਾਂਗੇ ਤੇ ਅੰਮ੍ਰਿਤਸਰ ਦੇ ਵਿੱਚ ਵੀ ਕੁਝ ਪੁਰਾਣੇ ਜਿਹੜੇ ਬਿਲਡਿੰਗਾਂ ਨੇ ਸ਼ਹਿਰ ਦੇ ਵਿੱਚ ਮੌਜੂਦ ਨੇ, ਉਹ ਡਿੱਗੀਆਂ ਨੇ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੀ ਫਤਿਹ ਸਿੰਘ ਕਲੋਨੀ, ਜੋ ਕਿ ਹਕੀਮਾ ਗੇਟ ਨਜ਼ਦੀਕ ਹੈ, ਉੱਥੇ ਮੌਜੂਦ ਹਾਂ। ਇੱਕ ਘਰ ਜਿਹੜਾ ਕਿ ਇੱਕ ਗਰੀਬ ਪਰਿਵਾਰ ਹੈ, ਜਿਹੜਾ ਕਿ ਮਿਹਨਤ ਮਜ਼ਦੂਰੀ ਕਰਕੇ ਜਿਸਨੇ ਆਪਣਾ ਮਸਾਂ ਹੀ ਘਰ ਬਣਾਇਆ ਸੀ, ਸੋ ਉਸ ਦਾ ਜਿਹੜਾ ਕਿ ਮਕਾਨ ਹੈ ਉਹ ਡਿੱਗ ਗਿਆ ਬਰਸਾਤ ਦੇ ਕਾਰਨ। ਪਿਛਲੇ ਕਾਫੀ ਜਿਵੇਂ ਕਿ ਲੰਮੇ ਸਮੇਂ ਤੋਂ ਬਰਸਾਤਾਂ ਪੈ ਰਹੀਆਂ ਸੀ, ਤਾਂ ਉਸ ਦੇ ਕਰਕੇ ਜਿਹੜੇ ਕਿ ਕਾਫੀ ਜਿਹੜੇ ਕਿ ਘਰ ਨੁਕਸਾਨੇ ਗਏ ਸੀ। ਇਸੇ ਤਰ੍ਹਾਂ ਹੀ ਇਹ ਘਰ ਵੀ ਜਿਹੜਾ ਕਿ ਨੁਕਸਾਨਿਆ ਗਿਆ। ਇੱਕ ਗਰੀਬ ਪਰਿਵਾਰ ਸਬਜ਼ੀ ਵੇਚ ਕੇ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ ਤੇ ਉਸ ਦਾ ਜਿਹੜੀ ਛੱਤ ਇਸ ਤਰ੍ਹਾਂ ਨਾ ਰਹਿਣੀ, ਕਿਤੇ ਨਾ ਕਿਤੇ ਦੁੱਖਾਂ ਦਾ ਪਹਾੜ ਉਸ ਵੀਰ ਤੇ ਗਿਰਿਆ, ਇਸ ਪਰਿਵਾਰ ਤੇ ਗਿਰਿਆ। ਸੋ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਗਨੀਮਤ ਇਹ ਰਹੀ ਕਿ ਇਹ ਜਦੋਂ ਮਕਾਨ ਡਿੱਗਿਆ ਤਾਂ ਗਲੀ ਦੇ ਵਿੱਚ ਕੋਈ ਨਹੀਂ ਸੀ, ਸੋ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਜਿਹੜਾ ਕਿ ਪਰਿਵਾਰ ਦਾ ਜਿਹੜਾ ਕਿ ਉਹ ਮਾਲੀ ਨੁਕਸਾਨ ਕਾਫੀ ਹੋਇਆ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਦੂਜੀ ਮੰਜ਼ਲ ਦਾ ਇਹ ਲੈਂਟਰ ਹੈ ਜਿਹੜਾ ਕਿ ਡਿੱਗਿਆ ਹੈ, ਛੱਤ ਡਿੱਗੀ ਹੈ। ਸੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਲੱਖਾਂ ਦਾ ਨੁਕਸਾਨ ਹੋਇਆ। ਸੋ ਪਰਿਵਾਰ ਹੁਣ ਇਹ ਸੋਚ ਰਿਹਾ ਕਿ ਉਹ ਦੁਬਾਰਾ ਇਹ ਮਕਾਨ ਕਿਵੇਂ ਬਣਾਏਗਾ, ਕਿਉਂਕਿ ਅੱਜ ਦੇ ਦੌਰ, ਮਹਿੰਗਾਈ ਦੌਰ ਵਿੱਚ ਜਿੱਥੇ ਕਿ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਔਖਾ ਹੈ, ਉੱਥੇ ਹੀ ਘਰ ਬਣਾਉਣਾ ਬਹੁਤ ਔਖਾ ਹੈ। ਸੋ ਪੰਜਾਬ ਦੇ ਵਿੱਚ ਜਿੱਥੇ ਕਿ ਹੜ੍ਹ ਆਏ ਨੇ, ਉੱਥੇ ਹੀ ਅਨੇਕਾਂ ਜਿੱਥੇ ਕਿ ਲੋਕਾਂ ਦਾ ਨੁਕਸਾਨ ਹੋਇਆ ਹੈ, ਉੱਥੇ ਹੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਾਫੀ ਜਿਹੜੇ ਕਿ ਜਗ੍ਹਾ ਤੇ ਘਰ ਡਿੱਗੇ ਨੇ। ਸੋ ਇਸੇ ਤਰ੍ਹਾਂ ਹੀ ਫਤਿਹ ਸਿੰਘ ਕਲੋਨੀ ਦੀ ਇਹ ਤਸਵੀਰ ਹੈ, ਜਿੱਥੇ ਕਿ ਅੱਜ ਸਵੇਰੇ ਇਹ ਦੂਸਰੀ ਮੰਜ਼ਿਲ ਦਾ ਮਕਾਨ ਹੈ ਜਿਹੜਾ ਕਿ ਛੱਤ ਡਿੱਗੀ ਹੈ, ਸੋ ਗਲੀ ਦੇ ਵਿੱਚ ਡਿੱਗੀ ਹੈ। ਕਿਤੇ ਨਾ ਕਿਤੇ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਪਰ ਬਚਾਅ ਹੋ ਗਿਆ। ਪਰ ਮਾਲੀ ਨੁਕਸਾਨ, ਸੋ ਲੱਖਾਂ ਦਾ ਨੁਕਸਾਨ, ਕਿਉਂਕਿ ਅੰਦਰ ਸਮਾਨ ਵੀ ਕਾਫੀ ਪਿਆ ਹੋਇਆ ਸੀ। ਸੋ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ ਔਰ ਪਰਿਵਾਰ ਜਿਹੜਾ ਕਿ ਸਹਾਇਤਾ ਲਈ ਮੰਗ ਕਰ ਰਿਹਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਅੰਮ੍ਰਿਤਸਰ ਦੇ ਫਤਿਹ ਸਿੰਘ ਕਲੋਨੀ ਦੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਕਾਨ ਦੀ ਛੱਤ ਜੋ ਕਿ ਦਿਨ ਦਿਹਾੜੇ ਹੀ ਇਹ ਡਿੱਗ ਪਈ ਹੈ ਔਰ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸੋ ਮਾਲੀ ਨੁਕਸਾਨ ਪਰਿਵਾਰ ਦਾ ਬਹੁਤ ਜ਼ਿਆਦਾ ਹੋਇਆ। ਸੋ ਆਲੇ ਦੁਆਲੇ ਦੇ ਇਲਾਕੇ ਦੇ ਲੋਕ ਵੀ ਪਹੁੰਚੇ ਨੇ ਔਰ ਇੱਕ ਦੂਜੇ ਨੂੰ ਮਦਦ ਦੀ ਅਪੀਲ ਕਰ ਰਹੇ ਨੇ। ਸੋ ਸਾਨੂੰ ਵੀ ਚਾਹੀਦਾ ਹੈ ਕਿ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਸੋ ਪਰਿਵਾਰ ਨਾਲ ਵੀ ਗੱਲਬਾਤ ਕਰਦੇ ਹਾਂ, ਪਰਿਵਾਰ ਨਾਲ ਵੀ ਗੱਲਬਾਤ ਕਰਦੇ ਹਾਂ। ਪਰਿਵਾਰ ਵੀ ਇੱਥੇ ਮੌਜੂਦ ਹੈ। ਕੀ ਨਾਮ ਹੈ ਤੁਹਾਡਾ ਭੈਣ ਜੀ?
ਮੇਰਾ ਪਰਮਜੀਤ ਕੌਰ।
ਕਿਹੜਾ ਏਰੀਆ ਇਹ ਤੁਹਾਡੇ ਜਿਹੜਾ ਕਿ ਛੱਤ ਡਿੱਗੀ ਹੈ?
Sahibzada Fateh Singh Nagar, opposite side gate Hakima.
ਕਿੰਨਾ ਪੁਰਾਣਾ ਇਹ ਮਕਾਨ ਸੀ ਜਿਹੜਾ ਕਿ ਡਿੱਗਿਆ?
ਇਹ 5 ਕੁ ਸਾਲ ਉੱਪਰ ਨੂੰ ਪਾਇਆ ਸੀ ਤੇ ਪਹਿਲਾਂ ਅਸੀਂ ਬਣਿਆ ਬਣਾਇਆ ਲਿਆ, 10 ਕੁ ਸਾਲ ਸਾਨੂੰ ਹੋ ਗਏ ਇੱਥੇ ਰਹਿੰਦੇ ਨੂੰ।
ਘਰ ਵਿੱਚ ਕਮਾਉਣ ਵਾਲਾ ਕੌਣ ਕੌਣ?
ਮੇਰੇ ਹਸਬੰਡ ਹੀ ਆ, ਮਜ਼ਦੂਰੀ ਕਰਦੇ ਆ। ਹੁਣ ਦਿਹਾੜੀਆਂ ਕਈ ਵਾਰ ਲੱਗਦੀ ਆ, ਬਰਸਾਤ ਕਰਕੇ ਕਈ ਵਾਰ ਨਹੀਂ ਵੀ ਲੱਗਦੀ ਹੈਗੀ।
ਕੀ ਲੱਗਦਾ ਕਿ ਪਿਛਲੇ ਕਾਫੀ ਦਿਨੋਂ ਜਿਵੇਂ ਬਰਸਾਤਾਂ ਹੋ ਰਹੀ ਨੇ, ਇਸ ਦੇ ਕਾਰਨ ਹੀ ਤੁਹਾਡੇ ਮਕਾਨ ਜਿਹੜਾ ਡਿੱਗਿਆ?
ਹਾਂਜੀ, ਮੇਨ ਸਾਨੂੰ ਮੀਂਹ ਦੀ ਮਾਰ ਪਈ ਆ, ਜਿਵੇਂ ਬਰਸਾਤਾਂ ਹੋ ਰਹੀਆਂ ਉਹੀ ਮੀਂਹ ਦੀ ਮਾਰ ਸਾਨੂੰ ਪੈ ਰਿਹਾ, ਉਸੇ ਦੀ ਮਾਰ ਪਈ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਹੋ ਗਿਆ 4-5 ਲੱਖ ਦਾ। ਮੇਰੇ ਕੋਲ ਕੋਈ ਸਮਾਨ ਨਹੀਂ, ਕੋਈ ਖਾਣ ਨੂੰ, ਕੋਈ ਪੀਣ ਨੂੰ, ਕੋਈ ਰਹਿਣ ਨੂੰ ਨਹੀਂ ਹੈਗਾ, ਕੋਈ ਸਮਾਨ ਵੀ ਨਹੀਂ।
ਪਰਿਵਾਰ ਚ ਕੌਣ ਕੌਣ ਹੈ?
ਇੱਕ ਹਸਬੰਡ ਆ, ਇੱਕ ਬੇਟੀ ਆ।
ਕੀ ਲੱਗਦਾ ਹੈ ਕਿ ਜਦੋਂ ਕਮਾਉਣ ਵਾਲਾ ਵੀ ਇੱਕ ਜਾਣਾ ਹੈ, ਮਿਹਨਤ ਮਜ਼ਦੂਰੀ ਕਰਕੇ ਕਮਾਉਂਦਾ ਹੈ ਔਰ ਘਰ ਬਣਾਉਣਾ ਅੱਜ ਕੱਲ੍ਹ ਦੇ ਸਮੇਂ ਵਿੱਚ ਬਹੁਤ ਔਖਾ ਹੈ, ਔਰ ਇਸ ਤਰ੍ਹਾਂ ਦਾ ਜਿਹੜਾ ਕਿ ਦੁੱਖਾਂ ਦਾ ਪਹਾੜ ਗਿਰ ਜਾਵੇ ਔਰ ਘਰ ਦੀ ਛੱਤ ਹੀ ਨਾ ਰਵੇ ਤਾਂ ਇਨਸਾਨ ਜਾਏਗਾ ਕਿੱਥੇ?
ਭਾਜੀ, ਮੈਂ ਤਿਨਕਾ ਤਿਨਕਾ ਚਲੋ ਮਾਲਕ ਦੀ ਕਿਰਪਾ ਨਾਲ ਬਣਾਇਆ, ਬੜੀ ਹਜੇ ਦੇਣ ਵਾਲਾ ਪੈਸਾ ਪਿਆ ਆ ਵੱਖਰਾ। ਉਹ ਜਿਵੇਂ ਬਣਾਇਆ, ਜੇ ਮੈਂ ਜਿਹੜਾ ਚੁੱਕ ਚੁਕਾ ਕੇ ਹੀ ਬਣਾਇਆ, ਮੈਂ ਕਿਹੜਾ ਆਪ ਮਜ਼ਦੂਰੀ ਤੋਂ ਕਿੰਨਾ ਕੁ ਬਣ ਜਾਣਾ ਮੇਰੇ ਕੋਲ।
ਅੱਛਾ, ਕਰਜ਼ ਚੁੱਕ ਕੇ ਬਣਾਇਆ?
ਹਾਂਜੀ, ਕਰਜ਼ਾ ਚੁੱਕਿਆ, ਮੇਰਾ ਕਰਜ਼ਾ ਵੀ ਸਿਰ ਤੇ ਆ।
ਬਿਲਕੁਲ। ਸੋ ਭਾਵੁਕ ਹੈ ਪਰਿਵਾਰ, ਕਰਜ਼ਾ ਚੁੱਕ ਕੇ ਮਕਾਨ ਬਣਾਇਆ ਔਰ ਇਸ ਤਰ੍ਹਾਂ ਛੱਤ ਡਿੱਗ ਜਾਣੀ, ਘਰ ਤੇ ਛੱਤ ਨਾ ਰਹਿਣੀ, ਪਰਿਵਾਰ ਤੇ ਛੱਤ ਨਾ ਰਹਿਣੀ, ਤਾਂ ਕਿਤੇ ਨਾ ਕਿਤੇ ਦੁੱਖਾਂ ਦਾ ਪਹਾੜ ਗਿਰਿਆ ਹੈ। ਸੋ ਬਰਸਾਤ ਕਰਕੇ ਜਿੱਥੇ ਅਨੇਕਾਂ ਲੋਕਾਂ ਦਾ ਜਿਹੜਾ ਕਿ ਨੁਕਸਾਨ ਹੋਇਆ, ਸੋ ਪਰਿਵਾਰ ਦੇ ਮੁਖੀ ਮੌਜੂਦ ਨੇ। ਕੀ ਨਾਮ ਵੀਰ ਜੀ ਤੁਹਾਡਾ?
ਸਰਦਾਰ ਅਮਰਜੀਤ ਸਿੰਘ।
ਕੀ ਲੱਗਦਾ ਹੈ ਕਿ ਜਿੱਥੇ ਹੜ੍ਹਾਂ ਨੇ ਹੋਰਾਂ ਦਾ ਨੁਕਸਾਨ ਕੀਤਾ, ਤੁਹਾਡਾ ਵੀ ਬਹੁਤ ਵੱਡਾ?
ਬਹੁਤ ਜ਼ਿਆਦਾ ਨੁਕਸਾਨ ਆ, ਬਾਰਿਸ਼ ਨੇ ਬਹੁਤ ਕੀਤਾ, ਮੀਂਹ ਨੇ ਬਹੁਤ ਨੁਕਸਾਨ ਕੀਤਾ। ਮੈਂ ਕਿਹਾ ਇਕੱਲਾ ਕਮਾਉਣ ਵਾਲਾ ਦਿਹਾੜੀਦਾਰ, ਜੇ ਲੱਗਦੀ ਹੈ ਠੀਕ ਹੈ, ਨਹੀਂ ਲੱਗਦੀ ਬਾਰਿਸ਼ ਕਰਕੇ ਤੁਹਾਨੂੰ ਪਤਾ ਦਿਹਾੜੀਆਂ ਵੀ ਨਹੀਂ ਲੱਗਦੀਆਂ ਪਈਆਂ ਅੱਜ ਕੱਲ੍ਹ।
ਸੋ ਕਿ ਜਿਹੜਾ ਇਹ ਤੁਹਾਡੀ ਛੱਤ ਡਿੱਗੀ ਹੈ, ਲੈਂਟਰ ਡਿੱਗਿਆ ਹੈ, ਕਿੰਨਾ ਪੁਰਾਣਾ ਮਕਾਨ ਹੈ ਇਹ?
ਸਰ, ਇਹ 5 ਸਾਲ ਪਹਿਲਾਂ ਨਵਾਂ ਹੀ ਬਣਾਇਆ ਸੀ ਉੱਪਰਲਾ ਤੇ 10 ਸਾਲ ਪਹਿਲਾਂ ਜਿਹੜਾ ਕਿ ਨਹੀਂ ਰਹਿੰਦੇ ਪਏ ਅਸੀਂ ਥੱਲੇ ਵਾਲੇ।
ਤੇ ਉਸ ਸਮੇਂ ਕਮਰੇ ਦੇ ਵਿੱਚ ਇੱਥੇ ਕੌਣ ਸੀ, ਘਰ ਦੇ ਵਿੱਚ ਕੋਈ ਮੌਜੂਦ ਹੈਗਾ ਸੀ ਤੁਹਾਡੇ?
ਨਹੀਂ ਸਰ, ਬਾਹਰ ਹੀ ਸੀ ਸਾਰੇ ਇੱਧਰ। 2 ਕੁ ਮਿੰਟ ਦਾ ਫਰਕ ਪਿਆ ਬਾਹਰ ਦੇ ਵਾਸਤੇ।
ਨਹੀਂ ਤਾਂ ਕੋਈ ਨਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ।
ਜਾਨੀ ਨੁਕਸਾਨ ਹੋ ਸਕਦਾ ਹੈ।
ਤੇ ਗਲੀ ਵੀ ਚੱਲਦੀ ਹੈ, ਗਲੀ ਵਿੱਚ ਤਾਂ ਨਹੀਂ ਕੋਈ ਹੈਗਾ?
ਨਹੀਂ ਸਰ, ਕੋਈ ਨਹੀਂ ਸੀ ਗਲੀ ਦੇ ਵਿੱਚ।
ਸੋ ਜਿਹੜਾ ਅੰਦਰ ਸਮਾਨ ਪਿਆ ਸੀ ਸਾਰਾ ਮਤਲਬ ਖਤਮ ਹੋ ਗਿਆ?
ਸਾਰਾ ਖਤਮ ਹੋ ਗਿਆ ਸਰ, ਉੱਪਰੋਂ ਦੇ ਸਾਰੇ ਡਿੱਗ ਪਿਆ ਥੱਲੇ। ਉਹ ਵੇਖੋ ਅਲਮਾਰੀ ਲਮੋਰੀ ਸਭ, ਟੈਂਕੀ ਟੂੰਕੀ ਸਭ ਭੱਜ ਭੁੱਜ ਗਈ, ਟੁੱਟ ਟੱਟ ਗਏ, ਫਰਿੱਜ ਫਰੁੱਜ ਵੀ ਅੰਦਰ ਟੁੱਟ ਟੱਟ ਗਈ।
ਕੀ ਲੱਗਦਾ ਹੈ ਕਿ ਇੱਕ ਗਰੀਬ ਬੰਦਾ ਮਿਹਨਤ ਮਜ਼ਦੂਰੀ ਕਰਕੇ ਤਿਨਕਾ ਤਿਨਕਾ ਜੋੜ ਕੇ ਆਪਣਾ ਘਰ ਉਸਾਰਦਾ, ਪਰ ਇਸ ਤਰ੍ਹਾਂ ਜਿਹੜਾ ਨੁਕਸਾਨ ਹੋ ਜਾਵੇ ਉਹ ਝੱਲਿਆ ਨਹੀਂ ਜਾਂਦਾ?
ਸਰ, ਕਰਜ਼ਾ ਚੁੱਕ ਕੇ ਮਕਾਨ ਬਣਾਇਆ ਸੀ ਕਿ ਹਜੇ ਕਰਜ਼ਾ ਦਿੱਤਾ ਵੀ ਨਹੀਂ ਗਿਆ ਸਾਡੇ ਕੋਲ ਤੇ ਅੱਗੋਂ ਫੇਰ ਇਹ ਨੁਕਸਾਨ ਹੋ ਗਿਆ।
ਮੰਗ ਕੀ ਕਰਦੇ?
ਸਰ, ਇਹੀ ਮੰਗ ਇਹੋ ਹੀ ਕਰਦੇ ਆ ਸਰਕਾਰ ਵੱਲੋਂ ਕਿ ਮੇਰੀ ਮਦਦ ਕੀਤੀ ਜਾਵੇ ਕਿ ਨਹੀਂ ਵੱਧ ਤੋਂ ਵੱਧ ਹੋ ਸਕਦੇ। ਇਸ ਵੇਲੇ ਬਰਸਾਤ ਕਰਕੇ ਡਿੱਗਾ ਸਰ।
ਬਰਸਾਤ ਕਰਕੇ ਹੀ ਡਿੱਗਿਆ?
ਬਿਲਕੁਲ ਜੀ, ਪਰਿਵਾਰ ਨੇ ਕਰਜ਼ਾ ਚੁੱਕ ਕੇ ਮਕਾਨ ਬਣਾਇਆ ਸੀ ਔਰ ਇਸ ਤਰ੍ਹਾਂ ਛੱਤ ਡਿੱਗ ਜਾਣੀ, ਪਰਿਵਾਰ ਦੇ ਸਿਰ ਤੇ ਛੱਤ ਨਾ ਰਹਿਣੀ, ਕਿਤੇ ਨਾ ਕਿਤੇ ਦੁੱਖਾਂ ਦਾ ਪਹਾੜ ਹੈ ਡਿੱਗਿਆ ਇਸ ਪਰਿਵਾਰ ਦੇ ਉੱਤੇ ਔਰ ਮਦਦ ਦੀ ਅਪੀਲ ਕਰ ਰਿਹਾ ਪ੍ਰਸ਼ਾਸਨ ਤੋਂ। ਸੋ ਸਮਾਜ ਸੇਵੀ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਬੰਨੀ।
ਹਾਂ, ਕੀ ਲੱਗਦਾ ਹੈ ਕਿ ਇੱਕ ਗਰੀਬ ਪਰਿਵਾਰ ਤੇ ਇਸ ਤਰ੍ਹਾਂ ਦੁੱਖ ਦਾ ਪਹਾੜ ਗਿਰ ਜਾਣਾ, ਛੱਤ ਜਿਹੜਾ ਰਹਿਣੀ, ਕਿਉਂਕਿ ਕਰਜ਼ਾ ਚੁੱਕ ਕੇ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਮਕਾਨ ਬਣਾਇਆ ਸੀ ਔਰ ਜਿਵੇਂ ਕਿ ਹੜ੍ਹ ਆਏ ਹੋਏ ਨੇ ਔਰ ਕਾਫੀ ਜਿਵੇਂ ਪੰਜਾਬ ਦੇ ਵਿੱਚ ਨੁਕਸਾਨ ਹੋਇਆ, ਇਸੇ ਤਰ੍ਹਾਂ ਹੀ ਇਸ ਇਲਾਕੇ ਦੇ ਵਿੱਚ ਵੀ ਇੱਕ ਛੱਤ ਜਿਹੜੀ ਡਿੱਗੀ ਹੈ।
ਮੈਂ ਨਾ ਸਰ, ਬਹੁਤ ਮਾੜੀ ਗੱਲ ਹੋਈ, ਬਹੁਤ ਜ਼ਿਆਦਾ ਮਾੜੀ। ਜਦੋਂ ਗਰੀਬ ਦੀ ਛੱਤ ਡਿੱਗਦੀ ਨਾ, ਮੈਂ ਕਹਿੰਦਾ ਉਹਨਾਂ ਦੁੱਖ ਹੱਦ ਤੋਂ ਵੱਧ ਲੱਗਦਾ ਵਾ। ਛੱਤ ਬਣਾਉਣੀ ਬਹੁਤ, ਵੀਰ ਨੇ ਰੁਪਈਆ ਰੁਪਈਆ ਇਕੱਠਾ ਕਰਕੇ ਛੱਤ ਬਣਾਈ, ਕੁਛ ਕਰਜ਼ਾ ਚੁੱਕਿਆ ਸੀ, ਹਰ ਚੀਜ਼ ਚੁੱਕਿਆ ਵਾ। ਜੋ ਵੀਰ ਨੂੰ ਮਾਰ ਵੱਜੀ ਨਾ, ਮੈਂ ਕਹਿੰਦਾ ਸਾਰੀ ਉਮਰ ਵੀਰ ਕੋਲ ਛੱਤ ਨਹੀਂ ਬਣਨੀ, ਸਾਰੀ ਉਮਰ। ਕਿਉਂ 500 ਰੁਪਈਆ ਦਿਹਾੜੀ ਲੈਂਦਾ, 500 400, ਮੀਂਹ ਆ ਰਿਹਾ, ਹਰ ਚੀਜ਼ ਆ ਰਿਹਾ, ਵੀਰ ਵਿਚਾਰਾ ਕਿੱਥੇ ਜਾਏਗਾ? ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ, ਮੈਂ ਨਾਲ ਆ ਵੀਰ ਦੇ, ਆਪਾਂ ਰਲ ਮਿਲ ਕੇ ਸਪੋਰਟ ਕਰੀਏ, ਰਲ ਮਿਲ ਕੇ ਵੀਰ ਦੀ ਛੱਤ ਖੜੀ ਕਰੀਏ। ਜੋ ਵੀ ਮੇਰਾ ਵੀਰ ਸਾਥ ਦਿਓ ਮੇਰਾ, ਮੈਨੂੰ ਰੇਤ, ਬਜਰੀ, ਸੀਮਟ ਜੋ ਪੈਸਾ ਨਹੀਂ ਚਾਹੀਦਾ। ਆਹੋ ਤੁਹਾਡੇ ਕੋਲ ਮਿਸਤਰੀ ਲੱਗੇ, ਹਰ ਚੀਜ਼ ਲੱਗੇ ਨੇ, ਗਲੀ ਸਾਫ਼ ਕਰਾਉਣਾ ਪਿਆ ਵਾਂ। ਜੋ ਵੀ ਮੇਰਾ ਸਾਥ ਦਿਓ, ਮੈਂ ਵੀਰ ਦੀ ਛੱਤ ਬਣਾ ਕੇ ਦੇਵਾਂ ਤੇ ਆ ਵਿਚਾਰੇ ਫਿਰ ਆਪਣੇ ਘਰ ਅੰਦਰ ਵੜਨ।
ਬਿਲਕੁਲ ਜੀ, ਸੋ ਸਮਾਜ ਸੇਵੀ ਪਹੁੰਚੇ ਨੇ ਔਰ ਜਿੱਥੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਕਾਫੀ ਜਿਹੜਾ ਕਿ ਨੁਕਸਾਨ ਹੜ੍ਹਾਂ ਕਰਕੇ ਹੋਇਆ ਔਰ ਲੋਕ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਹੇ ਨੇ ਔਰ ਕਾਫੀ ਜਗ੍ਹਾ ਤੇ ਜਿਹੜਾ ਕਿ ਮਕਾਨ ਢਹਿ ਢੇਰੀ ਹੋਏ ਨੇ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੀ ਫਤਿਹ ਸਿੰਘ ਕਲੋਨੀ ਹੈ ਇਹ, ਜਿੱਥੇ ਕਿ ਇੱਕ ਗਰੀਬ ਪਰਿਵਾਰ ਜਿਸ ਨੇ ਕਿ ਕਰਜ਼ਾ ਚੁੱਕ ਕੇ ਮਕਾਨ ਬਣਾਇਆ ਸੀ, ਥੋੜੀ ਜੀ ਜਗ੍ਹਾ ਹੈ ਔਰ ਰਹਿਣ ਲਈ ਆਪਣਾ ਵਸੇਬਾ ਕੀਤਾ ਸੀ ਔਰ ਇੱਕ ਪਰਿਵਾਰ, ਛੋਟੀ ਜੀ ਬੇਟੀ ਹੈ ਉਹਨਾਂ ਦੀ, ਉਹਨਾਂ ਦੇ ਨਾਲ ਰਹਿੰਦਾ ਹੈ ਤੇ ਇਸ ਤਰ੍ਹਾਂ ਜਿਹੜਾ ਕਿ ਉਹਨਾਂ ਦੀ ਘਰ ਦੀ ਛੱਤ ਨਾ ਰਹਿਣੀ, ਕਿਤੇ ਨਾ ਕਿਤੇ ਦੁੱਖਾਂ ਦਾ ਪਹਾੜ ਗਿਰਿਆ। ਸੋ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਨੇ, ਪਰਿਵਾਰ ਅਪੀਲ ਕਰਦਾ ਔਰ ਸਮਾਜ ਸੇਵੀ ਅਪੀਲ ਕਰਦੇ ਨੇ, ਪ੍ਰਸ਼ਾਸਨ ਨੂੰ ਅਪੀਲ ਕਰਦੇ ਨੇ ਕਿ ਇਹਨਾਂ ਦੀ ਜਿਹੜੀ ਕਿ ਮਾਲੀ ਮਦਦ ਔਰ ਜਿਹੜੀ ਘਰ ਬਣਾਉਣ ਦੀ ਜਿਹੜੀ ਕਿ ਸਹਾਇਤਾ ਕੀਤੀ ਜਾਵੇ। ਸੋ ਇਸ ਤਰ੍ਹਾਂ ਹੀ ਜਿੱਥੇ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਅਨੇਕਾਂ ਨੁਕਸਾਨ ਹੋਇਆ, ਸੋ ਲੋੜ ਹੈ ਸਮੇਂ ਦੀ ਇੱਕ ਦੂਜੇ ਦੇ ਨਾਲ ਖੜਨ ਦੀ। ਸੋ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। Dainik Savera ਤੋਂ ਗੁਰਪ੍ਰੀਤ ਸਿੰਘ, Amritsar.